ਜਿਹੜੇ ਦੂਸਰੀ ਪਾਰਟੀ ਦੇ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹਿੰਦੇ ਸੀ ਅਮਿਤ ਸ਼ਾਹ ਜੀ ਨਾਲ।
ਜੀ। ਜੀ।
ਉਦੋਂ ਨਹੀਂ ਸੀ ਹੁੰਦਾ?
ਉਦੋਂ ਅਲਾਇੰਸ ਸੀ।
ਨਹੀਂ, ਮੈਂ ਕੀ ਕਹਿ ਰਿਹਾ?
ਜੀ।
ਉਦੋਂ ਬੈਠੇ ਰਹਿੰਦੇ ਸੀ ਨਾ।
ਜੀ।
ਉਹੀ Bjp ਹੈ, ਉਹੀ ਅਕਾਲੀ ਦਲ ਹੈ।
ਜੀ।
ਠੀਕ ਹੈ ਕਿ ਅਕਾਲੀ ਦਲ ਦੇ ਕੁਝ ਧੜਾ ਅਲੱਗ ਹੋ ਗਿਆ, ਕੁਝ ਉਹ ਹੋ ਗਿਆ, ਲੋਕ ਤਾਂ ਉਹੀ ਨੇ।
ਜੀ।
ਉਦੋਂ ਵੀ ਚਾਹ ਪੀਂਦੇ ਸੀ, ਹੁਣ ਵੀ ਚਾਹ ਪੀਂਦੇ ਨੇ।
ਜੀ।
ਸੋ ਇਸ ਕਰਕੇ ਇਹ ਜਿਹੜਾ ਕਿ ਮੈਂ ਜਿਹੜੀ ਗੱਲ ਬਾਰ-ਬਾਰ ਕਹਿ ਰਿਹਾ ਕਿ ਦੂਸਰਿਆਂ ਤੇ ਬਲੇਮ ਲਗਾ ਕੇ ਤੁਸੀਂ ਆਪਣੇ ਆਪ ਨੂੰ ਖੜਾ ਨਹੀਂ ਕਰ ਸਕਦੇ। ਮੇਰੀ ਤਾਂ ਇੱਛਾ ਹੈਗੀ ਹੈ ਪੰਜਾਬ ਦੇ ਸਾਰੇ ਦਲ ਮਜ਼ਬੂਤ ਹੋਣੇ ਚਾਹੀਦੇ ਨੇ ਔਰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਉਹਨਾਂ ਨੂੰ ਕਿ ਇਹ ਅਕਾਲੀ ਦਲ ਦੇ ਕੋਈ ਯਹਾਂ ਗਿਰਾ, ਕੋਈ ਵਹਾਂ ਗਿਰਾ, ਇਹ ਕਿਉਂ ਹੋ ਰਿਹਾ?
ਜੀ।
ਅਕਾਲੀ ਦਲ ਮਜ਼ਬੂਤ ਹੋਵੇ ਪੰਜਾਬ ਦੀ ਰਾਜਨੀਤੀ। ਮੈਂ ਵੀ ਅੱਜ ਕਹਿਣਾ ਹੈਗਾ ਕਿ ਇੱਕ ਸਟਰੋਂਗ ਅਕਾਲੀ ਦਲ ਦਾ ਵੀ ਪੰਜਾਬ ਦੇ ਵਿੱਚ ਹੋਣਾ ਇੱਕ ਅੱਛੀ ਗੱਲ ਹੈਗੀ ਹੈ। ਪੰਜਾਬ ਦੀਆਂ ਸਾਰੀ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ, ਸਟਰੋਂਗ ਹੋਣਗੀਆਂ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਣਗੀਆਂ। ਮੈਂ ਸਾਰੇ ਪਾਸੇ ਕਹਿੰਦਾ, ਮੈਂ ਇੱਕ ਪੰਜਾਬੀ ਹੋਣ ਦੇ ਨਾਤੇ ਕਹਿੰਦਾ, ਪਾਰਟੀ ਦਾ ਅਹੁਦੇਦਾਰ ਤੇ ਇੱਕ ਅਲੱਗ ਚੀਜ਼ ਹੈ। ਹਰ ਗੱਲ ਦੇ ਉੱਤੇ ਜਿਹੜੀ ਗੱਲਾਂ ਉਹ ਉਠਾ ਰਹੇ ਨੇ, ਉਹ ਦੇਸ਼ ਦੇ ਹਿੱਤ 'ਚ ਨਹੀਂ ਗੀਆਂ ਔਰ ਇਹ ਆਪਣਾ ਪੈਰਾਂ ਤੇ ਆਪ ਕੁਹਾੜੀ ਮਾਰ ਰਹੇ ਨੇ। ਔਰ ਮੈਂ ਇੱਕ ਭਾਰਤੀ ਹੋਣ ਦੇ ਨਾਤੇ ਇਹ ਕਹਾਂਗਾ ਕਿ ਦੇਸ਼ ਦੀ ਡੈਮੋਕ੍ਰੇਸੀ ਵਾਸਤੇ ਰਿਸਪੌਂਸਿਬਲ ਔਰ ਸੈਂਸਿਬਲ ਆਪੋਜੀਸ਼ਨ ਦਾ ਹੋਣਾ, ਚਾਹੇ ਉਹ ਸਟੇਟ 'ਚ ਹੋਵੇ ਚਾਹੇ ਸੈਂਟਰ 'ਚ ਹੋਵੇ, ਉਹ ਬਹੁਤ ਜ਼ਰੂਰੀ ਹੈ।